ਰਾਜ਼ੀ ਰੂਹ ਰਹੇ ਤੇ ਰੌਸ਼ਨ ਰਹੇ ਸੋਚ ਸਭਨਾਂ ਦੀ। ਕੁਦਰਤ ਦੇ ਕਣ-ਕਣ ਵਿੱਚ ਰਾਜ਼ ਹੈ, ਪਰ ਸਭ ਤੋਂ ਵੱਡਾ ਰਾਜ਼ ਇਨਸਾਨ ਦੀ ਰੂਹ ਵਿੱਚ ਵਸਦਾ ਹੈ। ਜਦ ਰੂਹ ਰਾਜ਼ੀ ਰਹਿੰਦੀ ਹੈ ਤਾਂ ਸਰੀਰ ਵੀ ਸ਼ਾਂਤ ਰਹਿੰਦਾ ਹੈ, ਵਿਚਾਰ ਵੀ ਨਿਰਮਲ ਰਹਿੰਦੇ ਹਨ ਤੇ ਜੀਵਨ ਵੀ ਅੰਦਰੂਨੀ ਚਾਨਣ ਨਾਲ ਭਰਪੂਰ ਹੋ ਜਾਂਦਾ ਹੈ। ਪਰ ਜਦੋਂ ਰੂਹ ਬੇਚੈਨ ਹੋਵੇ, ਤਦ ਚਾਨਣ ਦੇ ਦਰਮਿਆਨ ਵੀ ਹਨੇਰਾ ਲੱਗਦਾ ਹੈ। ਬਾਹਰੀ ਚਾਨਣ ਕਿਸ ਲੇਖੇ, ਜੇ ਅੰਦਰ ਘੁੱਪ ਹਨੇਰੇ। ਦੀਵਿਆਂ ਦੀ ਲੋਅ, ਬੱਤੀਆਂ ਦਾ ਚਾਨਣ ਤੇ ਸ਼ਹਿਰਾਂ 'ਚ ਚੱਲਦੀ ਦੀਪਮਾਲਾ ਦੀ ਚਮਕ ਸਿਰਫ਼ ਅੱਖਾਂ ਨੂੰ ਰੌਸ਼ਨ ਕਰਦੀ ਹੈ, ਪਰ ਰੂਹ ਦਾ ਹਨੇਰਾ ਨਹੀਂ ਮਿਟਾ ਸਕਦੀ। ਅਸਲ ਚਾਨਣ ਅੰਦਰ ਜਗਦਾ ਹੈ, ਸੱਚਾਈ, ਨੇਕੀ ਤੇ ਆਤਮ ਗਿਆਨ ਦੀ ਲੋਅ ਬਣ ਕੇ। ਪਰ ਜੇ ਅੰਦਰ ਖਾਲੀਪਣ ਹੋਵੇ, ਤਦ ਬਾਹਰ ਦੀ ਰੌਸ਼ਨੀ ਵੀ ਚੁੱਭਦੀ ਹੈ। ਬਾਹਰੀ ਹਨੇਰਾ ਅਸਲ 'ਚ ਸਾਡਾ ਮਿੱਤਰ ਹੈ। ਇਹ ਸਾਨੂੰ ਅੰਦਰੂਨੀ ਚਾਨਣ ਦੀ ਕੀਮਤ ਦਰਸਾਉਂਦਾ ਹੈ। ਜਦ ਤੱਕ ਅੰਦਰ ਰੌਸ਼ਨ ਨਹੀਂ ਹੁੰਦਾ, ਤਦ ਤੱਕ ਕੋਈ ਦੀਵਾ ਸਾਨੂੰ ਪ੍ਰਕਾਸ਼ਿਤ ਨਹੀਂ ਕਰ ਸਕਦਾ। ਆਤਮ ਚਿੰਤਨ, ਮਾਫ਼ੀ ਤੇ ਪਿਆਰ ਹੀ ਉਹ ਦੀਵੇ ਹਨ ਜੋ ਰੂਹ ਦੀਆਂ ਗਲੀਆਂ ਵਿੱਚ ਚਾਨਣ ਕਰਦੇ ਹਨ। ਜੇ ਅੰਦਰ ਦੀ ਬੱਤੀ ਜਗ ਗਈ, ਫਿਰ ਚਾਹੇ ਦੁਨੀਆ ਦੇ ਸਭ ਦੀਵੇ ਬੁਝ ਜਾਣ, ਰੂਹ ਦਾ ਚਾਨਣ ਕਦੇ ਮੱਧਮ ਨਹੀਂ ਪਵੇਗਾ। ਖੋਪੜ 'ਚ ਸਦਾ ਦੀਵਾਲੀ ਰਹੇਗੀ। ਬਾਹਰ ਦੇ ਦੀਵੇ ਸਿਰਫ਼ ਇੱਕ ਰਾਤ ਦਾ ਹਨੇਰਾ ਮਿਟਾਉਂਦੇ ਨੇ, ਅੰਦਰ ਦਾ ਦੀਵਾ ਜਗੇ ਤਾਂ ਜ਼ਿੰਦਗੀ ਰੌਸ਼ਨ ਹੋ ਜਾਂਦੀ ਹੈ। ਰਾਜ਼ੀ ਰੂਹ ਉਹ ਹੁੰਦੀ ਹੈ ਜੋ ਕਿਸੇ ਨਾਲ ਹਰਖ ਨਹੀਂ ਕਰਦੀ, ਜੋ ਹਾਲਾਤਾਂ ਨਾਲ ਲੜਨ ਦੇ ਨਾਲ-ਨਾਲ ਉਹਨਾਂ ਨੂੰ ਸਮਝਦੀ ਵੀ ਹੈ। ਉਹ ਜਾਣਦੀ ਹੈ ਕਿ ਹਰ ਦੁੱਖ ਦਾ ਇੱਕ ਅਰਥ ਹੁੰਦਾ ਹੈ, ਹਰ ਦੁਖਾਵੇ ਵਿੱਚ ਇੱਕ ਤਜਰਬੇ ਦਾ ਪਾਠ ਛੁਪਿਆ ਹੁੰਦਾ ਹੈ। ਰਾਜ਼ੀ ਰੂਹ ਦਰਦ ਨਾਲ ਟੁੱਟਦੀ ਨਹੀਂ, ਉਸ ਨੂੰ ਗਲੇ ਲਾ ਕੇ ਸਮਝ ਲੈਂਦੀ ਹੈ ਕਿ ਇਹ ਵੀ ਜੀਵਨ ਦਾ ਇੱਕ ਰੰਗ ਹੈ। ਜਿਨ੍ਹਾਂ ਦੀ ਰੂਹ ਰਾਜ਼ੀ ਹੈ, ਸੋਚ ਰੌਸ਼ਨ ਹੈ ਤੇ ਕੁਦਰਤ ਮਿਹਰਬਾਨ ਹੈ, ਤਦ ਜੀਵਨ ਅਸੀਸ ਬਣਿਆ ਰਹਿੰਦਾ ਹੈ। ਰੂਹਾਨੀ ਉਚਾਈ ਉਸ ਦੀ ਹੈ ਜਿਸ ਨੇ ਆਪਣੇ ਅੰਦਰ ਚਾਨਣ ਜਗਾਇਆ, ਬਾਹਰ ਨਹੀਂ। ਜੋ ਦੂਜਿਆਂ ਲਈ ਵੀ ਉਹੀ ਚਾਨਣ ਬਣਿਆ ਜਿਸ ਦੀ ਉਸ ਨੂੰ ਖੁਦ ਤਲਾਸ਼ ਸੀ। ਸੋ ਜੋ ਵੀ ਰੂਹ ਨੂੰ ਰਾਜ਼ੀ ਰੱਖਣਾ ਸਿੱਖ ਗਿਆ, ਉਸ ਨੂੰ ਸੰਸਾਰ ਦਾ ਕੋਈ ਹਨੇਰਾ ਡਰਾ ਨਹੀਂ ਸਕਦਾ।